ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਕੋਟ ਸਦਰ ਖਾਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਲੱਗਦਾ ਇਸ ਪਿੰਡ ਨੂੰ। ਕੋਟ ਈਸੇ ਖਾਂ ਤੋਂ ਕੋਈ 5-4 ਕਿਲੋਮੀਟਰ ਦੀ ਦੂਰੀ, ਕੋਟ ਈਸੇ ਖਾਂ ਤੋਂ ਜਿਹੜੀ ਸੜਕ ਧਰਮਕੋਟ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਆਉਂਦਾ। ਤੇ ਸੋਨੂ ਵੀਰ ਦੇ ਫਾਰਮ ਤੇ ਆਇਆ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ, ਪਸ਼ੂ ਵਪਾਰ ਦਾ ਵੀਰ ਦਾ ਕਿੱਤਾ, ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਦੋ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ। ਇੱਕ ਸੂਈ ਸਵਾਈ ਬੂਰੀ ਮੱਝ ਦਿਖਾ ਦਿਆਂਗੇ, ਬਿਲਕੁਲ ਤਾਜ਼ੀ ਸੂਈ ਆ, ਤੇ ਇੱਕ ਇਧਰ ਵੈੜ ਤੁਹਾਨੂੰ ਦਿਖਾ ਦਿਆਂਗੇ, ਕੱਚੀ ਆ। ਸਮਾਂ ਹਜੇ ਦੋਸਤੋ ਇਹਦਾ ਬਾਕੀ ਆ ਸੂਣ ਦਾ, ਕੋਈ 15 12 15 ਕੁ ਦਿਨ ਹਜੇ ਨਰਮ ਆ। ਹਾਈਟ ਕੱਦ ਬੋਤ ਵਾਲੀ ਆ, ਵੱਡੀ ਆ। ਸੋ ਜਿਹੜੇ ਭਰਾ ਨੂੰ ਚੱਲੂਗੀ, ਪਸੰਦ ਆਊਗੀ, ਜਚੂਗੀ, ਠੀਕ ਆ ਜੀ, ਸੌਦਾ ਕਰ ਲਿਆ ਜੇ। ਅੱਜ ਦੇ ਹਿਸਾਬ ਨਾਲ ਅੱਜ ਦਾ ਜਿਹੜਾ ਮੁੱਲ ਤੈਅ ਹੋ ਜਾਊਗਾ, ਠੀਕ ਆ ਜੀ। ਬਾਕੀ ਮੌਕੇ ਤੇ ਜਦੋਂ ਸੂ ਪੈਂਦਾ ਪਸ਼ੂ, ਠੀਕ ਆ ਜੀ, ਉਹ ਕੰਡੀਸ਼ਨ ਥੋੜੀਆਂ ਜਿਹਾ ਚੇਂਜ ਹੋ ਜਾਂਦੀਆਂ ਨੇ, ਉਹ ਸਾਰੇ ਭਰਾ ਤੁਸੀਂ ਵਾਕਫ ਹੋ ਚੀਜ਼ ਤੋਂ। ਅੱਜ ਤਰੀਕ 16 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਮਾਰਨਿੰਗ ਦੇ 7:30 ਵਜੇ ਦਾ ਹੈ। ਸੋ 2 3 2 3 4 ਨਗ ਜਿਹੜੇ ਵੀਰ ਲੈ ਕੇ ਆਉਂਦਾ, ਮੱਝਾਂ ਵਹਿੜਾਂ ਹੋਣ, ਠੀਕ ਆ ਜੀ, ਹਰੇਕ ਤਰ੍ਹਾਂ ਦਾ ਪਸ਼ੂ ਆ ਜਾਂਦਾ ਇਸ ਕਿੱਲੇ ਤੇ। ਬਾਕੀ ਨਾਲ ਲੱਗਦੇ ਪਿੰਡ ਮਸੀਤਾਂ ਪਿੰਡ ਥੋੜੀ ਦੂਰੀ ਤੇ ਆ, ਬ੍ਰਹਮਕੇ ਇਹ ਪਿੰਡ ਬਿਲਕੁਲ ਲਾਗੇ ਆ। ਤੇ ਇੱਥੇ ਆਣ ਕੇ ਮੇਰਾ ਭਰਾ ਆਪਣੀ ਬੇਸ਼ੱਕ ਭਰਾ ਕੇ ਚੋ ਕੇ ਤਸੱਲੀ ਕਰ ਲਿਆ ਜੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸੋਨੂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਾਇਮ ਸਿਹਤਾਂ?
ਹਾਂਜੀ ਹਾਂਜੀ ਵੀਰ ਜੀ।
ਮਰ ਜਾਂਦੇ ਛਾਲਾਂ।
ਹਾਂਜੀ ਹਾਂਜੀ।
ਚੱਲ ਸ਼ੁਕਰ। ਲੈ ਵੀ ਸੋਨੇ, ਉਦੋਂ ਵੀ ਆਪਾਂ ਦੋ ਤਿੰਨ ਕੁ ਨਗ ਪਾਏ ਸੀ।
ਹਾਂਜੀ ਹਾਂਜੀ, ਉਹਦੇ ਵੀ ਅੱਗੇ ਸੀ ਵੀਰ।
ਝੋਟੀਆਂ ਝਾਟੀਆਂ ਬੜੀਆਂ ਪਿਆਰੀਆਂ ਸੀ ਉਹ, ਹਨਾ? ਪਲੂਣ ਪਹਿਲਾਂ ਨਾ ਝੋਟੀਆਂ ਸੀ ਲੈ ਕੇ ਆ।
ਹਾਂਜੀ ਹਾਂਜੀ। ਹਾਂਜੀ, ਦੁੱਧੋਂ ਬਾਈ ਬਹੁਤ ਖਰੀਆਂ, ਘੱਟ ਦੱਸੇ, ਦੁੱਧ ਵੱਧ ਨਿਕਲਿਆ ਉਹਨਾਂ ਦਾ।
ਠੀਕ ਹੈ, ਸਵਾਦ ਆ ਗਿਆ ਨਾ ਫਿਰ।
ਮੈਂ ਨਾ ਬਾਈ ਤੇਰੇ ਸਾਹਮਣੇ ਹੀ।
ਹਾਂ ਸੋਨੇ, ਅੱਜ ਮਾਲ ਆਪਾਂ ਦੋ ਕੁ ਪਸ਼ੂ ਦਿਖਾਉਣੇ ਆ। ਇੱਕ ਆਪਣੇ ਕੋਲ ਇੱਧਰ ਵੈੜ ਖੜੀ ਆ, ਤਕਰੀਬਨ ਇਹ ਨਰਮ ਅਜੇ 15 ਕੁ ਦਿਨ ਘੱਟੋ ਘੱਟ।
ਹਾਂਜੀ ਹਾਂਜੀ। ਹਾਂ ਵੇ ਹੋਣੀ ਆਈ ਏ।
ਠੀਕ ਆ, ਵੀ ਨਵਾਇਆ ਧੋਇਆ ਪਸ਼ੂ ਨਹੀਂ, ਮੈਨੂੰ ਤਾਂ ਵੀ ਅੱਜ ਹੁਣੇ ਲੱਥੀ ਆਪਣੇ ਕੋਲ, ਹਨਾ?
ਆਵੇ ਇਹ ਹੋਣੀ ਆਈ ਏ। ਹਾਂਜੀ ਹਾਂਜੀ।
ਚਲੋ ਕੋਈ ਗੱਲ ਨਹੀਂ, ਆਪਾਂ ਧਿਆਨ ਦੇ ਵਿੱਚ ਲਿਆ ਦਿਆਂਗੇ।
ਹਾਂਜੀ
ਇੱਕ ਸੋਨੇ ਮੱਝ ਬਹੁਤ ਵਧੀਆ ਆਈ ਹੈ ਤੇਰੇ ਕੋਲ ਯਾਰ, ਬੌਲੇ ਦੀ ਸਟਾਰਟਿੰਗ ਤੁਸੀਂ ਦੱਸਣ ਡਏ ਜੇ ਵੀ ਚੰਗੀ ਕੀਤੀ ਆ।
ਹਾਂਜੀ ਹਾਂਜੀ ਵੀਰ ਜੀ।
ਕੀ ਵੇਰਵਾ, ਕੀ ਰਿਕਾਰਡ ਆ ਤੁਹਾਨੂੰ ਇਸ ਮੈਂਹ ਦਾ?
ਬਾਈ ਇਹਦੇ ਥੱਲੇ ਹੁਣ 13-14 ਕਿਲੋ ਬੋਲ ਆਇਆ, ਅੱਜ ਦਿਨ ਹੈ ਤੀਜਾ ਸੂਈ ਨੂੰ।
ਹੂੰ ਹੂੰ ਠੀਕ ਹੈ।
ਹਾਂਜੀ।
ਸੋ ਦੋਸਤੋ, ਅੱਜ ਤੀਜਾ ਦਿਨ ਆ ਸੂਈ ਨੂੰ, ਬੂਰੀ ਇਹ ਮੱਝ ਆ ਤੇ ਸੂਇਆਂ ਦੇ ਵਿੱਚ ਤੀਜਾ ਹੀ ਹੈ ਨਾ? ਤੇ ਦਿਨ ਵੀ ਤੀਜਾ ਹੀ ਅੱਜ।
ਹਾਂਜੀ, ਤੀਜਾ ਹੀ। ਹਾਂਜੀ ਹਾਂਜੀ, ਤੀਜਾ ਹੀ ਹੈ ਵੀਰ ਜੀ।
ਮਗਰ ਕੱਟਾ ਕਿ ਕੱਟੀ ਆ ਗਈ?
ਕੱਟਾ ਜੀ।
ਲਓ ਜੀ, ਇਹ ਮਗਰ ਬੱਚਾ, ਮਗਰ ਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਆਹ ਮਗਰ ਕੱਟਾ ਜਿਹਦੇ ਮੇਲ ਕਾਫ। ਸੋ ਬੱਚਾ ਤੁਸੀਂ ਵੇਖ ਸਕਦੇ ਜੇ ਕਾਲਾ ਤੇ ਮੱਝ ਜਿਹੜੀ ਬੂਰੀ ਆ, ਠੀਕ ਆ। ਤੇ ਬਾਕੀ ਹਾਈਟ ਕੱਦ ਬਹੁਤ ਸੋਹਣੀ ਹੈ, ਜਿੱਦਾਂ ਕਿ ਨਾਰਮਲੀ ਆਪਾਂ ਮੱਝਾਂ ਵੇਖਦੇ ਆ, ਨੀਲੀ ਰਾਵੀ ਦੀ ਗੱਲ ਕਰਦੇ ਆ ਜਦੋਂ, ਚਾਹੇ ਕੋਈ ਬੂਰੀ ਮੱਝਾਂ ਦੇ ਰਵੇ ਦੀ ਗੱਲ ਆ ਜਾਂਦੀ ਆ, ਠੀਕ ਆ ਜੀ। ਤੇ ਪਲੀ ਪਲੀਤੀ ਬਹੁਤ ਆ, ਠੀਕ ਆ।
ਪਲੀ ਬਹੁਤ ਆਈ।
ਅੱਛਾ ਸੋਨੂੰ, ਹੁਣ ਬੋਲੇ ਦੀ ਸਥਿਤੀ ਫਿਰ ਕੀ ਆ?
13-14 ਕਿਲੋ ਆਈ।
13-14 ਕਿਲੋ।
ਹਾਂਜੀ ਹਾਂਜੀ।
ਇੱਕ ਉਹਨਾਂ ਦੀ ਗੱਲ ਹੁਣ ਜਿਵੇਂ ਕਈਆਂ ਭਰਾਵਾਂ ਦਾ ਸ਼ੱਕ ਜਿਹਾ ਬਣਿਆ ਵੀ ਵਪਾਰੀ ਭਰਾ ਵਪਾਰ ਕਰਦੇ ਆ, ਕਿਤੇ ਇਹ ਤੇ ਨਹੀਂ ਵੀ ਇਕੱਲਾ ਬੌਲਾ ਯਾਰ ਤੀਜੇ ਚੌਥੇ ਦਿਨ ਹੀ ਯਾਰ 13-14 ਕਿਲੋ ਕਹਿਤਾ।
ਮੈਂ ਨਾ ਬਾਈ ਆਪਦੇ ਮੂੰਹੋਂ ਮੱਝ ਦੱਸਦੀ, ਆਪਾਂ ਨਹੀਂ ਦੱਸਦੇ ਕੁਛ।
ਠੀਕ ਆ। ਤੇ ਫਿਰ ਮੈਂ ਉਹ ਹਿਸਾਬ ਨਾਲ ਜੇਕਰ ਵੇਖੀਏ ਫਿਰ ਦੁੱਧ ਦਾ ਕਰਮ ਵਾਲੀ ਫਿਰ 15-16 ਲੀਟਰ ਤੋਂ ਵੀ ਬਾਹਰ ਚੱਲਣਾ ਚਾਹੀਦਾ।
ਹਾਂ, 17 ਕਿਲੋ ਦੀ ਆਪਣੀ ਗਾਰੰਟੀ ਹੋਵੇਗੀ।
17 ਕਿਲੋ ਦੀ।
ਹਾਂਜੀ ਹਾਂਜੀ, ਮੂੰਹ ਨਾਲ ਕਹਿ ਦੇਣਾ 17 ਕਿਲੋ, ਭਾਵੇਂ ਜਿਵੇਂ ਕੋਈ ਮਰਜ਼ੀ ਆਪਣੇ ਘਰੇ ਕਵੇਗਾ, ਚਵਾ ਕੇ ਵੀ ਦੇ ਦਾਂਗੇ।
ਠੀਕ ਆ। ਹਾਂ, ਨਹੀਂ ਮੱਝ ਵਜਨ ਚ ਆ, ਬਾਕੀ ਲਹੂ ਪਿੱਤ ਵਾਲੀ ਆ। ਬਾਕੀ ਦੋਸਤੋ ਨਾਲ ਦੀ ਨਾਲ ਬੂਰੀ ਆ ਤੇ ਤਿਲਾਂ ਵਾਲੀ ਆ, ਠੀਕ ਆ ਜੀ। ਸੋ ਬਾਡੀ ਸਟਰਕਚਰ ਤੁਸੀਂ ਵੇਖ ਸਕਦੇ ਜੇ, ਫੇਸ ਕੁਆਲਿਟੀ ਆ।
ਅੱਜ ਬਾਈ ਆਪਾਂ ਨਹੀਂ ਬੋਲਣਾ, ਅੱਜ ਮੱਝ ਬੋਲੇਗੀ।
ਸਾਨੂੰ ਬੋਲਣੇ ਦੀ ਲੋੜ ਕੋਈ ਨਾ ਹੈ, ਸਾਡੇ ਬੱਲਿਆ ਰਿਕਾਰਡ ਬੋਲਦੇ।
ਹਾਂਜੀ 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 ਹਾਂਜੀ। ਖੋਲ,
ਲੈ ਵੀ ਅੱਜ ਸੋਨੂੰ ਦੇ ਰਿਕਾਰਡ ਬੋਲਣਗੇ ਮੇਰੇ ਵੀਰ ਦੇ, ਨੌਬਤ ਰਹਿ ਨਹੀਂ ਜਾਣੀਗੀ। ਬਾਕੀ ਕੋਈ ਭੂਰ ਛੱਟੇ ਦੀ ਸੋਨੂੰ ਦਾ ਵੀ ਗਰੰਟੀ ਤਸੱਲੀ ਆ। ਅੱਗੇ ਲਾ ਲਈ ਵੀਰੇ, ਹਾਂਜੀ ਅੱਗੇ ਲਾ ਲਾ ਬੱਚਾ।
ਚੁੱਕ ਲਓ ਜੀ, ਚੁੱਕ ਲਓ।
ਹਾਂ, ਗਾਂਹ ਲਾ ਕੇ ਤੁਰ ਪਾ ਮੇਰਾ ਭਰਾ। ਹਾਂ, ਕੋਈ ਨੀ, ਕੋਈ ਨੀ, ਸੰਭਲ ਕੇ ਹੌਲੀ ਹੌਲੀ ਲੈ।
ਐ
ਬਾਕੀ ਦੋਸਤੋ ਤੁਸੀਂ ਵੇਖੋ ਇੱਕ ਵਾਰੀ ਪਿੱਠ ਪੁੜਾ ਮੇਰਾ ਭਰਾ ਚੈੱਕ ਕਰੋ, ਬਹੁਤ ਸੋਹਣਾ ਪਿੱਠ ਪੁੜਾ, ਹੈਵੀ ਬਾਡੀ weight। ਸੋ 13 14 13 14 ਕਿਲੋ ਤੋਂ ਜਿਹੜੀ ਸਟਾਰਟਿੰਗ ਆ, ਅੱਜ ਦਿਨ ਵੀ ਤੀਜਾ ਤੇ ਸੂਆ ਵੀ ਤੀਜਾ, ਠੀਕ ਆ। ਹਾਂ, ਸੋ ਬੱਚੇ ਦਾ ਤਮਾ ਜ਼ਿਆਦਾ ਕਰਦਾ ਪਸ਼ੂ, ਬਾਕੀ ਚਲੋ ਕਰਨਾ ਵੀ ਚਾਹੀਦਾ ਕਿਉਂਕਿ ਬਿਲਕੁਲ ਤਾਜ਼ੀ ਕਰਮ ਵਾਲੀ ਸੂਈ ਆ।
ਤਾਜੀ ਸੂਈ ਆ ਨਾ ਜੀ,
ਸੋ ਚੱਡੇ ਲੇਵੇ ਦੀ ਬਣਤਰ ਤੁਸੀਂ ਵੇਖ ਸਕਦੇ ਜੇ। ਸੋ ਧਾਰਾਂ ਦੀ ਕੋਈ ਵਾਧ ਘਾਟ ਨਹੀਂ ਮਿਲੂਗੀ ਤੇ ਨਾ ਹੀ ਕੋਈ ਭੂਰ ਛੱਟਾ ਮਿਲੂਗਾ, ਠੀਕ ਆ ਜੀ। ਉਹਦੀ ਗਰੰਟੀ ਤਸੱਲੀ ਰਹੂਗੀ ਉਹਨਾਂ ਭਰਾਵਾਂ ਦੇ ਲਈ ਜਿਹੜੇ ਖਾਸ ਤੌਰ ਤੇ ਇੱਥੇ ਆ ਰਹੇ ਆ, ਆਣ ਕੇ ਤੁਸੀਂ ਸੌਦਾ ਕਰੋਗੇ।
ਇੱਥੇ ਬੰਨ
ਸੋ ਦੁੱਧ ਸੋਨੂੰ ਵੀਰ ਨੇ ਦੱਸਿਆ ਵੀ 16-17 ਲੀਟਰ ਨੂੰ ਲਾਊਗੀ ਟਾਪ ਕਰਮਾਂ ਵਾਲੀ, ਠੀਕ ਆ ਜੀ। ਅੱਜ 13-14 ਲੀਟਰ ਬੋਲੇ ਦੀ ਸਟਾਰਟਿੰਗ ਹੀ ਆ, ਕਿਉਂਕਿ ਮਾੜਾ ਮੋੜ ਤੁਸੀਂ ਵੇਖੋਗੇ ਵੀ ਬਿਲਕੁਲ ਨਾੜੂਆ ਬੱਚੇ ਦੇ ਨਾਲ ਹਜੇ ਝੜਿਆ ਹੀ ਸਮਝੋ, ਠੀਕ ਆ। ਸੋ ਕੱਟਾ ਮਗਰ ਮੇਲ ਕਾਫ ਆ।
ਧਾਰਾਂ ਮਾਰ ਕੇ ਵਿਖਾ ਦਾਂਗੇ।
ਸੋ ਚਵਾਈ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ ਸਿੰਗਲ ਹੱਡੀ ਦੇ ਵਿੱਚ, ਬਹੁਤ ਸੋਹਣਾ ਥਣ ਭਾਂਡਾ ਵੇਖੋ। ਬਾਕੀ ਰਵਾ ਬੂਰਾ ਰਵਾ ਚਾਹੇ ਕਹਿ ਲਈਏ ਨੀਲੀ ਦਾ ਵੀ ਤਾਂ ਕਹਿ ਲਈਏ, ਠੀਕ ਆ ਜੀ। ਚੰਗੇ ਪਰਿਵਾਰ ਦੇ ਵਿੱਚੋਂ ਪਸ਼ੂ ਆਇਆ ਹੋਵੇ ਤੇ ਚੰਗੀ ਨਸਲ ਬਰੀਡ ਦਾ ਪਸ਼ੂ ਦੁੱਧ ਕੱਢ ਹੀ ਜਾਂਦਾ। ਤੇ ਇਹ ਸੋਨੂੰ ਵੀਰੇ ਕੀ ਮੁੱਲ ਕੀ ਡਿਮਾਂਡ ਕਰਦੇ ਇਹਦਾ?
ਇਹਦਾ 1,35,000 ਚ ਮਾਨਤਾਨ ਕਰ ਦਾਂਗੇ ਜੀ।
1.35 ਚੋਂ ਕੋਈ ਮੌਕੇ ਤੇ ਗੱਲ ਕਰਨੀ ਹੋਵੇ 1.35 ਚੋਂ, ਹਨਾ।
ਹਾਂਜੀ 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 ਹਾਂਜੀ, ਮਾਨਤਾਨ ਕਰ ਦਾਂਗੇ ਖੁੱਲ੍ਹਾ। ਹਾਂਜੀ ਹਾਂਜੀ
ਲਓ ਵੀ 1.35 ਦੇ ਵਿੱਚੋਂ ਦੋਸਤੋ ਮਾਣ ਤਾਨ ਹੋ ਜਾਊਗਾ ਮੌਕੇ ਤੇ। ਸੋ ਕੋਈ ਭਰਾ ਸੰਪਰਕ ਕਰ ਲਿਓ, ਠੀਕ ਹੈ ਜੀ। ਬਾਕੀ ਬੇਨ ਬੂਨ ਤੁਹਾਨੂੰ ਦਿਖਾ ਦਿੰਦੇ ਆਪਾਂ, ਮਿਲਕ ਵੇਨ ਕਾਫੀ ਮੋਟੀ ਆ ਦੋਵਾਂ ਪਾਸੇ। ਸੋ ਮੈਂ ਜਿਹੜੀ ਆ ਟੋਟਲੀ ਜਿਹੜੀ ਆ ਦੁੱਧ ਵਾਲੀ ਆ, ਠੀਕ ਆ। ਸੋ ਬਾਕੀ ਪਰਖ ਤੁਸੀਂ ਕਰ ਹੀ ਲੈਣੀ ਆ ਸਾਰੇ ਪ੍ਰੋਪਰ ਪਸ਼ੂ ਨੂੰ ਦੇਖ ਕੇ। ਸੋ ਇਹ ਮੱਝ ਜਿਹੜੀ ਦੋਸਤੋ 1,35,000 ਦੀ ਮਿਲ ਜੂਗੀ। ਸੋ ਚਾਹਵਾਨ ਭਰਾ ਤੁਸੀਂ ਸੰਪਰਕ ਕਰ ਲਿਆ ਜੇ ਤੇ ਵਿੱਚ ਚਵਾਈ ਆਪਾਂ ਤੁਹਾਨੂੰ ਨਾਲ ਦੀ ਨਾਲ ਜ਼ਰੂਰ ਦਿਖਾਵਾਂਗੇ। ਉਦੋਂ ਕੋਲ ਵੈੜ ਵੱਡੀ ਹਾਈਟ ਕੱਦ ਦੇ ਵਿੱਚ। ਇਹ ਕਿੰਨਵੇਂ ਸੂਬੇ ਲਈ ਆਈ ਆਪਣੇ ਕੋਲ?
ਹਾਂਜੀ ਹਾਂਜੀ। ਆਹ ਵੀਰ ਜੀ ਆਪਣੇ ਕੋਲ ਤੀਜੇ ਸੂਏ ਵਾਸਤੇ ਆਈ ਹੈ।
ਤੀਜਾ ਸੂਬਾ।
ਹਾਂਜੀ ਹਾਂਜੀ।
ਤੇ ਦਿਨ ਹਜੇ ਸਮਾਂ ਕਿੰਨਾ ਕੁ ਬਾਕੀ ਇਹਦਾ?
ਆ 15-20 15 ਦਿਨ ਲੈ ਜਾਈ ਘੱਟੋ ਘੱਟ।
15 ਕੁ ਦਿਨ ਤਾਂ ਹਜੇ ਸੂੰਦੀ ਨਹੀਂ, ਹਨਾ।
ਹਾਂਜੀ ਹਾਂਜੀ ਵੀਰ ਜੀ।
ਹਾਈਟ ਕੱਦ ਦੀ ਵੱਡੀ ਆ ਕੋਈ
ਮੈਂ ਨਾ ਵੀਰ ਜੀ ਕੈਮਰੇ ਦੇ ਵਿੱਚ ਨਹੀਂ ਆਉਂਦੀ।
ਆ ਬਿਲਕੁਲ। ਲਓ ਵੀ ਬੇਲ ਬੂਲ ਜਿਵੇਂ ਆਪਾਂ ਇੱਕ ਦੋਸਤੋ ਫਾਰਮ ਵਾਲੀਆਂ ਵਹਿੜਾਂ ਵੇਖਦੇ ਹਾਂ, ਚਲੋ ਇਹ HF ਦੇ ਵਿੱਚ ਕ੍ਰੋਸ ਆ। ਹਾਈਟ ਕੱਦ ਦੀ ਤੁਸੀਂ ਆਪ ਹੀ ਦੇਖ ਲਓ ਵੀ ਬਹੁਤ ਵੱਡੀ ਆ, ਹਾਈਟ ਕੱਦ ਪੂਰਾ, ਠੀਕ ਆ ਜੀ। ਬੇਲ ਬੂਲ ਸਪੈਸ਼ਲ ਆ ਤੇ 15 ਕੁ ਦਿਨ ਦੀ ਹਜੇ ਨਰਮ ਆ। ਸੂਆ ਤੀਜਾ ਕੁ ਸੂੰਦੀ ਏ, ਠੀਕ ਆ।
ਹਾਂਜੀ ਹਾਂਜੀ ਵੀਰ ਜੀ।
ਤੇ ਸੋਨੂੰ ਕੋਈ ਪਿੱਛੋਂ ਕੋਈ ਦੁੱਧ ਪਿਛਲੇ ਸੂਬੇ ਦਾ ਵੀਰੇ ਦੂਜੇ ਦਾ ਕੋਈ ਪੁੱਛਿਆ ਉਹਨਾਂ ਤੋਂ?
ਬਾਈ ਮਾਲਕ ਤਾਂ ਦੇ ਅਸੀਂ 25 ਕਿੱਲੋ ਚੋਇਆ, ਅਗਲਾ ਦੀ ਸਮਝ ਨਾ ਲਵੇ।
ਬਿਲਕੁਲ
ਗਊ ਦਾ ਭੇਤ ਨਹੀਂ ਗਾਈ, ਗਊ ਨੇ ਕਿੱਧਰ ਨੂੰ ਹੋ ਜਾਣਾ।
ਸਹੀ ਆ। ਲਓ ਵੀ ਉਹ ਸੋਨੂੰ ਵੀਰਾਂ ਦਾ ਵੀ ਆਪਦਾ ਮੇਰਾ ਵੀਰ ਆਪਦੀ ਸਮਝ ਵੇਖਿਆ ਜੇ, ਜਿਹੜੇ ਫਾਰਮਰ ਭਰਾ ਨੇ, ਠੀਕ ਆ ਜੀ। ਬਿਲਕੁਲ 24 ਆਵਰ ਜਿਹੜੇ ਵਰਕ ਕਰਦੇ ਆ, ਕੰਮ ਕਰਦੇ ਆ 24 ਘੰਟੇ, ਠੀਕ ਆ ਜੀ। ਉਹਨਾਂ ਨੂੰ ਵੈਸੇ ਵਧੇਰੇ ਪਰਖ ਹੋ ਜਾਣੀ ਆ ਪਸ਼ੂ ਵੇਖਦੇ ਆ ਸਾਰੇ। ਬਾਕੀ ਹਾਈਟ ਕੱਦ ਬੁੱਤ ਵਾਲੀ ਆ, ਤੋਰ ਕੇ ਤੁਹਾਨੂੰ ਆਪਾਂ ਦਿਖਾਉਣੇ ਆ। ਤੀਜਾ ਸੂਆ ਇਸ ਵੈੜ ਨੇ ਸੂਣਾ। ਸੋ ਜਿਹੜੇ ਭਰਾ ਨੂੰ ਜਚੂਗੀ, ਇਹ ਪਸੰਦ ਆਊਗੀ, ਸੌਦਾ ਤੁਸੀਂ ਕਰਨਾ, ਠੀਕ ਆ। ਤੇ ਭਰੂਗੀ ਅਜੇ ਥੱਲਿਓਂ ਕਾਫੀ, ਅਤੇ ਤੁਸੀਂ ਨਾਰਮਲ ਵੇਖੋਗੇ ਲਾਹੇ ਬਣਾਏ ਪਈ ਆ। ਸੋ ਚੱਡਾ ਚੁੱਡਾ ਚੰਗਾ ਬਣਾਊਗੀ। ਬਾਕੀ ਕਰਮਾਂ ਵਾਲੀ 25 ਚ ਵਾਜੇ, 24 ਚ ਵਾਜੇ, ਹਨਾ, 20 ਤੋਂ ਪਲੱਸ ਚ ਵਾਜੇ, ਉਹ ਸਮਾਂ ਦੱਸੂਗਾ। ਫਿਲਹਾਲ ਇੱਕ ਵਾਰੀ ਨਾਰਮਲ ਜਿਹਾ ਤੁਸੀਂ ਵੇਖੋਗੇ ਲਾਹੇ ਬਣਾਏ ਪਈ ਹੈ ਤੇ 15 ਕੁ ਦਿਨ ਦਾ ਹਜੇ ਸਮਾਂ ਬਾਕੀ ਇਹਦਾ। ਉਹਦਾ ਸੋਨੂੰ ਹੈ ਪੂਰੀ ਠੰਡੀ ਠੁੰਡੀ ਹੈ ਥੱਲੇ ਹਨਾ, ਹੱਥ ਉੱਥ ਲਾ ਕੇ।
ਮੈਂ ਨਾ ਵੀਰ ਕੋਈ ਲੇਖਾ ਨਹੀਂ, ਜਿਵੇਂ ਕੋਈ ਮਰਜ਼ੀ ਬਹਿ ਜੇ ਯਾਰ, ਪਸ਼ੂ ਨਾ ਆਪਣਾ ਕੋਈ ਉਹੋ ਜਿਹਾ ਹੋਵੇਗਾ।
ਹਾਂ ਹਾਂ, ਲਓ ਵੀ ਉਹ ਜਿਹੜਾ ਦੋਸਤੋ ਹੈ ਠੰਡੀ ਸੀਲ ਆ ਕਰਮਾਂ ਵਾਲੀ, ਕੋਈ ਇਹ ਨਹੀਂ ਹੈਗਾ ਗਾ ਵੀ ਪਸ਼ੂ ਵੱਡਾ ਤੇ ਲੱਤ ਛੜ ਮਾਰੂ ਕਰਮਾਂ ਵਾਲੀ, ਹੈ ਧੀਰੀ ਆ ਤੇ ਚਾਰੇ ਥਾਣਾ ਕੋਈ ਫੋੜ ਛਾਂਗ ਨਹੀਂ ਆ ਵੇਖੋ।
ਆਹ ਤਾਂ ਕੱਚੀ ਕੱਚੀ ਏ, ਆਹ ਤਾਂ ਪਾਉਣੀ ਨਹੀਂ ਸੀਗੀ, ਚੱਲ ਹੁਣੇ ਆਈ, ਮੈਂ ਚੱਲ ਨਾਲ ਲੱਗਮੀ ਪਾ ਲਈ।
ਹਾਂ ਚਲੋ ਕੋਈ ਗੱਲ ਨਹੀਂ। ਸੋ ਜਿਹੜਾ ਵੀਰ ਦੇ ਧਿਆਨ ਚ ਅੱਜ ਆ ਜੂਗੀ ਤੇ ਅੱਜ ਉਸ ਹਿਸਾਬ ਨਾਲ ਸੌਦਾ ਕਰ ਲਾਂਗੇ ਆਪਾਂ ਰੇਟ, ਤੇ ਮੌਕੇ ਤਾਂ ਜਿਹੜਾ ਕੋਈ 10 ਦਿਨ ਸਾਂਭਣੀ ਪੈ ਗਈ ਤੇ ਫਿਰ ਤੈਨੂੰ ਪਤਾ ਵੀ ਹੋਰ ਗੱਲ ਹੋ ਜੂ।
ਹਾਂਜੀ ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ।
ਅੱਛਾ ਸੋਨੂੰ ਕੀ ਮੁੱਲ ਅੱਜ ਕਿੰਨੇ ਦੀ ਦੇ ਰਹੇ ਆ ਵੀਰ?
ਆ 75,000 ਚ ਮਾਨਤਾਨ ਕਰ ਦਾਂਗੇ, 75,000 ਚ ਮਾਨਤਾਨ ਕਰ।
ਵੈੜ ਵੱਡੀ ਆ ਚੱਲ। ਹਾਂਜੀ 75 ਚੋਂ।
ਹਾਂਜੀ ਹਾਂਜੀ,
ਲਓ ਵੀ 75,000 ਦੇ ਵਿੱਚੋਂ ਦੋਸਤੋ ਮਾਨਤਾਨ ਜਿਹੜਾ ਹੋ ਜਾਊਗਾ, ਬਾਕੀ ਮੁੱਲ ਡਿਮਾਂਡ ਜੋ ਕਰਾ ਲਓ ਮਰਜ਼ੀ, ਠੀਕ ਆ ਜੀ। 75,000 ਦੇ ਵਿੱਚੋਂ ਮਾਨਤਾਨ। ਸੋ ਵੈੜ ਦਾ ਤੁਸੀਂ ਢਾਂਚਾ ਢੂੰਚਾ ਦੇਖ ਹੀ ਲਿਆ, ਪੂਰੀ ਵੱਡੀ ਆ, ਫੁੱਲ ਕੱਦ ਕਾਠ ਵਾਲੀ ਆ। ਸੋ ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ। ਤੇ ਦੁੱਧ ਅੱਗੇ ਸੇਵਾ ਦਾ, ਬਾਕੀ ਨਸਲ ਬਰੀਡ ਨੇ ਜਿੰਨਾ ਕੁ ਦੁੱਧ ਚਵਾਉਣਾ ਉਹਨਾਂ ਚਵਾਈ ਜਾਣਾ, ਠੀਕ।
ਉਹਨਾਂ ਹਾਂਜੀ ਹਾਂਜੀ,
ਆਪਣੇ ਕੋਲ ਦੋ ਹੀ ਅੱਜ ਨਗ ਨੇ ਵੀਰੇ, ਇੱਕ ਵੀਰੇ ਆਪਣੇ ਨੰਬਰ ਕੰਟੈਕਟ ਕਰ ਦਿਓ ਸਾਂਝੇ।
8872218319, 8872218319।
ਠੀਕ ਹੈ ਵੀਰੇ,
ਆਪਣੇ ਇੰਸਟਾ ਤੋਂ ਆਈਡੀ ਵੀ ਇਸੇ ਨਾਂ ਤੇ ਹੀ ਹੈ, ਸੋਨੂੰ ਵਪਾਰੀ PB 29।
ਸੋਨੂੰ ਵਪਾਰੀ, ਠੀਕ ਹੈ ਵੀਰੇ। ਲਓ ਵੀ ਸੋਨੂੰ ਵਪਾਰੀ ਨਾਂ ਦੇ ਵੀਰ, ਸੋਨੂੰ ਦੀ ਆਈਡੀ ਆ ਇੰਸਟਾਗ੍ਰਾਮ ਤੇ, ਉਹ ਵੀ ਫੋਲੋ ਕਰ ਲਿਆ ਜੇ, ਠੀਕ ਹੈ ਜੀ। ਉਹਦੇ ਤੇ ਵੀ ਜਿਹੜੀ ਅਪਡੇਟ ਆ ਵੀਰ, ਜਿਵੇਂ ਜਿਵੇਂ ਕੋਈ 1 2 3 ਨਗ ਜਿਹੜੇ ਲਿਆਉਂਦਾ ਪਸ਼ੂ, ਉਹ ਉਹਦੇ ਉੱਤੇ ਅਪਡੇਟ ਜਿਹੜੀ ਉਹਦੀ ਦਿੰਦਾ ਰਹਿੰਦਾ। ਸੋ ਦੋਸਤੋ ਬਾਕੀ ਵੱਧ ਤੋਂ ਵੱਧ ਵੀਡੀਓ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਹੋਰ ਵੀ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ। ਤੇ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।